ਤਾਂ ਬਹੁਤ ਸਾਰੇ ਲੋਕਾਂ ਦੇ ਥੱਲੇ ਜੇਕਰ ਤੁਸੀਂ ਕਮੈਂਟ ਪੜੋਗੇ, ਦਾਊਦ ਨੱਚਿਆ, ਦਾਊਦ ਨੱਚਿਆ, ਦਾਊਦ ਨੱਚਿਆ। ਅੱਜ ਮੈਂ ਤੁਹਾਨੂੰ ਦਾਊਦ ਦੇ ਵਿਸ਼ੇ 'ਚ ਬੜੀ ਕਲੀਅਰ ਤੇ ਸਪਸ਼ਟ ਗੱਲ ਕਲੀਅਰ ਕਰਨ ਵਾਲਾ ਹਾਂ। ਮੇਰੇ ਪਿਆਰਿਓ, ਧਿਆਨ ਦੇ ਕੇ ਸੁਣਿਓ, ਇਹ ਆ ਪੁਰਾਣੇ ਨੇਮ ਦੀ ਆਰਾਧਨਾ ਤੇ ਨਵੇਂ ਨੇਮ ਦੀ ਆਰਾਧਨਾ। ਜਦੋਂ ਤੱਕ ਅਸੀਂ ਇਹਦੇ ਕਨਸੈਪਟ ਨੂੰ ਨਹੀਂ ਸਮਝਾਂਗੇ ਤਾਂ ਅਸੀਂ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚ ਸਕਦੇ। ਪੁਰਾਣੇ ਨੇਮ ਦੀ ਆਰਾਧਨਾ ਦੇ ਵਿੱਚ ਸਭ ਤੋਂ ਪਹਿਲਾ ਸਿਸਟਮ ਸੀ, ਇਸ ਖੂਨੀ ਬਲੀਦਾਨ ਤੋਂ ਬਿਨਾ ਤੁਹਾਡੀ ਜਿਹੜੀ ਆਰਾਧਨਾ ਉਹ ਪੁਰਾਣੇ ਨੇਮ ਦੇ ਵਿੱਚ ਮਨਜ਼ੂਰ ਨਹੀਂ ਸੀ ਹੁੰਦੀ। ਪਰ ਨਵੇਂ ਨੇਮ ਦੇ ਵਿੱਚ ਜਦੋਂ ਅਸੀਂ ਆ ਜਾਂਦੇ ਆ, ਯੀਸ਼ੂ ਮਸੀਹ ਨੇ ਮੇਰੇ ਤੇ ਤੁਹਾਡੇ ਵਾਸਤੇ ਬਲੀਦਾਨ ਦਿੱਤਾ। ਉਸ ਤੋਂ ਬਾਅਦ ਮੇਰੇ ਪਿਆਰਿਓ, ਇਬਰਾਨੀਆਂ ਦੀ ਪੱਤਰੀ ਦੇ ਵਿੱਚ ਖੂਨੀ ਬਲੀਦਾਨ ਦੀ ਜਗ੍ਹਾ ਤੁਹਾਡਾ ਨਵੇਂ ਨੇਮ ਦੇ ਵਿੱਚ ਆ ਜਾਂਦਾ ਬੁੱਲਾਂ ਦਾ ਬਲੀਦਾਨ। ਵਚਨ ਦੇ ਵਿੱਚ ਲਿਖਿਆ, ਤੁਸੀਂ ਉਸ ਨੂੰ ਆਪਣੇ ਹੋਠਾਂ ਜਾਂ ਬੁੱਲਾਂ ਦਾ ਸਤੂਤੀ ਰੂਪੀ ਬਲੀਦਾਨ ਚੜਾਓ। ਹੁਣ ਖੂਨੀ ਬਲੀਦਾਨ ਦੀ ਲੋੜ ਨਹੀਂ ਆ। ਨਵੇਂ ਨਿਯਮ ਦੇ ਵਿੱਚ ਕੀ ਆ? ਬੁੱਲਾਂ ਦਾ ਬਲੀਦਾਨ। ਬੁੱਲਾਂ ਦਾ ਬਲੀਦਾਨ ਕੀ ਹੁੰਦਾ ਹੈ? ਪਰਮੇਸ਼ਵਰ ਤੇਰਾ ਧੰਨਵਾਦ, ਪਰਮੇਸ਼ਵਰ ਤੇਰੀ ਵਡਿਆਈ, ਪਰਮੇਸ਼ਵਰ ਤੂੰ ਸਭ ਕੁਝ ਰਚਿਆ, ਉਹਦੇ ਲਈ ਤੇਰਾ ਧੰਨਵਾਦ। ਹੁਣ ਖੂਨੀ ਬਲੀਦਾਨ ਨਹੀਂ, ਨਵੇਂ ਨਿਯਮ ਦੇ ਅਨੁਸਾਰ ਕੀ ਆ? ਬੁੱਲਾਂ ਦਾ ਬਲੀਦਾਨ। ਨੰਬਰ ਦੋ,
ਨੱਚਣਾ।
ਪੁਰਾਣੇ ਨਿਯਮ ਦੀ ਆਰਾਧਨਾ ਵਿੱਚ ਨੱਚਣਾ ਬਿਲਕੁਲ ਅਲਾਉਡ ਸੀ ਬਾਈਬਲ ਦੇ ਅਨੁਸਾਰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਵਚਨ ਪੜ੍ਹ ਸਕਦੇ ਹੋ, ਜ਼ਬੂਰ ਇੱਕ ਸੌ ਉਣੰਜਾ ਦਾ ਤਿੰਨ ਵਚਨ ਤੇ ਇਹਦੇ ਨਾਲ ਨਾਲ ਡੇਢ ਸੌ ਦਾ ਯਾਨੀ ਇੱਕ ਸੌ ਪੰਜਾਹ ਦਾ ਚਾਰ ਵਚਨ, ਜਿਹਦੇ ਵਿੱਚ ਲਿਖਿਆ ਤੁਸੀਂ ਨੱਚ ਕੇ ਪਰਮੇਸ਼ਰ ਦੀ ਕੀ ਕਰੋ? ਸਤੂਤੀ ਕਰੋ। ਸੋ ਇਹਦੇ ਨਾਲ ਨਾਲ ਆਪਾਂ ਪੜਾਂਗੇ ਪਹਿਲਾ ਸ਼ਮੂਏਲ, ਦੂਜਾ ਸ਼ਮੂਏਲ ਸੌਰੀ, ਉਹਦਾ ਛੇ ਬਾਬ ਤੇ ਉਹਦਾ ਤੇਰਾਂ ਵਚਨ ਤੋਂ। ਸੋ ਇਹ ਮੈਂ ਤੁਹਾਡੇ ਸਾਹਮਣੇ ਪੜ੍ਹ ਕੇ ਰੱਖਣਾ ਚਾਹਾਂਗਾ ਕਿਉਂਕਿ ਇਹਦੇ ਵਿੱਚ ਇਹ ਦੋਵੇਂ ਗੱਲਾਂ ਸਪਸ਼ਟ ਹੋਣੀਆਂ, ਉੱਥੇ ਖੂਨੀ ਬਲੀਦਾਨ ਵੀ ਹੋਇਆ ਤੇ ਦਾਊਦ ਨੱਚਿਆ ਵੀ ਆ। ਸੋ ਆਓ ਪੜ੍ਹਦੇ ਹਾਂ। ਅਜਿਹਾ ਹੋਇਆ,
ਯਹੋਵਾ ਦੇ ਸੰਦੂਕ ਦੇ
ਯਹੋਵਾ ਦੇ ਸੰਦੂਕ ਦੇ ਚੁੱਕਣ ਵਾਲੇ ਜਦੋਂ ਛੇ ਕਦਮਾਂ ਸੰਦੂਕ ਨੂੰ ਚੁੱਕ ਕੇ ਤੁਰੇ, ਹਾਂ,
ਚੁੱਕਣ ਵਾਲੇ ਛੇ ਕਰਮਾਂ ਤੁਰੇ, ਤਾਂ ਉਹਨੇ ਬਲਦ ਅਤੇ ਮੋਟਾ ਪਸ਼ੂ ਭੇਟ ਕਰਕੇ ਚੜਾਇਆ।
ਤੇ ਇੱਥੇ ਲਿਖਿਆ ਉਹਨੇ ਮੋਟਾ ਪਸ਼ੂ ਤੇ ਬਲਦ ਨੂੰ ਭੇਂਟ ਕਰਕੇ ਕੀ ਕੀਤਾ? ਚੜਾਇਆ। ਉੱਥੇ ਸਭ ਤੋਂ ਪਹਿਲਾਂ ਦਾਊਦ ਕੱਲਾ ਨੱਚਿਆ ਨਹੀਂ, ਨੱਚਣ ਤੋਂ ਪਹਿਲਾਂ ਉਹਨੇ ਖੂਨੀ ਬਲੀਦਾਨ ਕੀਤਾ।
ਅਤੇ ਦਾਊਦ ਯਹੋਵਾ ਦੇ ਅੱਗੇ
ਅਤੇ ਦਾਊਦ ਯਹੋਵਾ ਦੇ ਅੱਗੇ
ਆਪਣੇ ਸਾਰੇ ਜ਼ੋਰ ਨਾਲ
ਆਪਣੇ ਸਾਰੇ ਜ਼ੋਰ ਦੇ ਨਾਲ
ਲੁੱਡੀ ਪਾਉਂਦਾ ਜਾਂਦਾ ਸੀ।
ਲੁੱਡੀ ਪਾਉਂਦਾ ਜਾਂਦਾ, ਯਾਨੀ ਨੱਚਦਾ ਜਾਂਦਾ ਸੀ। ਧਿਆਨ ਦੇ ਕੇ ਸੁਣਿਓ, ਇੱਥੇ ਉਹਨੇ ਸਭ ਤੋਂ ਪਹਿਲਾਂ ਖੂਨੀ ਬਲੀਦਾਨ, ਯਾਨੀ ਇੱਕ ਬਲਦ ਤੇ ਇੱਕ ਮੋਟਾ ਪਸ਼ੂ ਪਰਮੇਸ਼ਰ ਨੂੰ ਕੀ ਕੀਤਾ ਆ? ਬਲੀਦਾਨ ਕੀਤਾ ਆ। ਫੇਰ ਨੰਬਰ ਦੋ ਉਹ ਲਿਖਿਆ ਉਹਦੇ ਸਾਹਮਣੇ ਲੁੱਡੀ ਪਾਉਂਦਾ, ਯਾਨੀ ਨੱਚਦਾ ਜਾਂਦਾ ਸੀ। ਮੇਰੇ ਪਿਆਰਿਓ, ਹੁਣ ਧਿਆਨ ਦੇ ਕੇ ਸੁਣਿਓ, ਨਵੇਂ ਨੇਮ ਦੇ ਵਿੱਚ ਹੁਣ ਜਦੋਂ ਅਸੀਂ ਆ ਜਾਂਦੇ ਆ ਤੇ ਉੱਥੇ ਸਭ ਤੋਂ ਪਹਿਲਾਂ ਖੂਨੀ ਬਲੀਦਾਨ ਬੰਦ ਹੋਇਆ, ਬੁੱਲਾਂ ਦਾ ਬਲੀਦਾਨ ਆ ਗਿਆ। ਹੁਣ ਇਹ ਖੂਨੀ ਬਲੀਦਾਨ ਤੇ ਨੱਚਣ ਵਾਲੀ ਆਰਾਧਨਾ ਦੀ ਜਗ੍ਹਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਦਲ ਕੇ ਆ ਗਈ ਆਤਮਾ ਅਤੇ ਸੱਚਾਈ ਦੀ ਆਰਾਧਨਾ।
ਆਤਮਾ ਅਤੇ ਸੱਚਾਈ ਆਰਾਧਨਾ।
ਸੋ ਇਹਦੇ ਲਈ ਵਚਨ ਪੜਾਂਗੇ ਯੋਹੰਨਾ ਚਾਰ ਦਾ ਤੇਈ ਵਚਨ।
ਪਰ ਉਹ ਸਮਾਂ ਆਉਂਦਾ ਹੈ,
ਸੋ ਇਸ ਜਗ੍ਹਾ ਤੇ ਲਿਖਿਆ, ਧਿਆਨ ਦੇ ਕੇ ਕੰਨ ਖੋਲ ਕੇ ਸੁਣਿਓ, ਤੁਸੀਂ ਵੀ ਬਾਈਬਲ ਕੱਢ ਲਿਓ। ਵਚਨ 'ਚ ਲਿਖਿਆ ਉਹ ਸਮਾਂ ਆਉਂਦਾ ਹੈ। ਧਿਆਨ ਦਿਓ, ਉਹ ਸਮਾਂ ਆਉਂਦਾ ਹੈ, ਇਹਦਾ ਮਤਲਬ ਕੀ ਆ?
ਸਗੋਂ ਹੁਣ
ਉਹ ਸਮਾਂ ਆਉਂਦਾ ਹੈ, ਇਹਦਾ ਮਤਲਬ ਪੁਰਾਣੇ ਨੇਮ ਦੇ ਵਿੱਚ ਉਹ ਇਹ ਜਿਹੜਾ ਸਮਾਂ ਆਤਮਾ ਤੇ ਸੱਚਾਈ ਦੀ ਆਰਾਧਨਾ ਦੱਸਿਆ ਨਾ, ਨਹੀਂ ਸੀ। ਇਸ ਕਰਕੇ ਯੀਸ਼ੂ ਕਹਿੰਦਾ ਪਹਿਲਾਂ ਸਮੇਂ ਨਹੀਂ ਸੀ, ਪਰ ਹੁਣ ਸਮੇਂ ਆਉਂਦਾ ਆ। ਅੱਗੇ
ਪਰ ਉਹ ਸਮਾਂ ਆਉਂਦਾ ਹੈ,
ਉਹ ਸਮਾਂ ਆਉਂਦਾ ਆ, ਪਹਿਲਾਂ ਨਹੀਂ ਸੀ, ਤਾਂ ਸ਼ਬਦ ਕਲੀਅਰ ਕਰਕੇ ਦਿੱਤਾ, ਉਹ ਸਮਾਂ ਆਉਂਦਾ ਆ, ਸਗੋਂ ਹੁਣੇ ਆ, ਜਿਹਦੇ ਵਿੱਚ ਸੱਚੇ ਭਗਤ
ਸਗੋਂ ਹੁਣੇ ਹੈ, ਜੋ ਸੱਚੇ ਭਗਤ ਆਤਮਾ ਔਰ ਸੱਚਾਈ ਨਾਲ
ਆਤਮਾ ਅਤੇ ਸੱਚਾਈ ਦੇ ਨਾਲ
ਪਿਤਾ ਦੀ ਭਗਤੀ ਕਰਨਗੇ,
ਪਿਤਾ ਦੀ ਕੀ ਕਰਨਗੇ? ਬੋਲੋ, ਭਗਤੀ ਕਰਨਗੇ। ਅੱਗੇ ਚੌਵੀ
ਕਿਉਂਕਿ ਪਿਤਾ ਇਹੋ ਜਿਹੇ ਭਗਤਾਂ ਨੂੰ ਚਾਹੁੰਦਾ ਹੈ।
ਵਚਨ 'ਚ ਲਿਖਿਆ ਪਰਮੇਸ਼ਰ ਆਤਮਾ ਆ ਤੇ ਉਹਦੀ ਆਰਾਧਨਾ ਵੀ ਆਤਮਾ ਤੇ ਸੱਚਾਈ ਨਾਲ ਹੋਣੀ ਚਾਹੀਦੀ ਆ, ਤੇ ਪਰਮੇਸ਼ਰ ਇਹੋ ਜਿਹੇ ਆਰਾਧਨਾ ਨੂੰ ਹੁਣ ਕੀ ਕਰਦਾ ਆ? ਚਾਹੁੰਦਾ ਆ। ਮੇਰੇ ਪਿਆਰਿਓ, ਕਲੀਅਰ ਇਸ ਗੱਲ ਤੇ ਧਿਆਨ ਦੇਣਾ, ਉਹ ਸਮੇਂ ਆਉਂਦਾ ਆ, ਇਹਦਾ ਮਤਲਬ ਤਾਂ ਯੀਸ਼ੂ ਨੇ ਕਿਹਾ ਆਉਂਦਾ ਆ ਵਰਨ ਹੁਣੇ ਆ। ਉਸ ਤੋਂ ਪਹਿਲਾਂ ਜਿਹੜੀ ਪੁਰਾਣੇ ਨੇਮ ਦੀ ਆਰਾਧਨਾ ਸੀ ਸਰੀਰਕ ਸੀ, ਉਹਦੇ ਵਿੱਚ ਬਲੀ ਕਰਨਾ ਸੀ, ਨੱਚਣਾ ਭੁੜਕਣਾ ਸੀ, ਪਰ ਨਵੇਂ ਨੇਮ ਦੇ ਵਿੱਚ ਬਦਲ ਕੇ ਯੀਸ਼ੂ ਕਹਿੰਦਾ ਹੁਣ ਸਮੇਂ ਆਉਂਦਾ ਆ, ਵਰਨ ਹੁਣ ਆ ਗਿਆ ਆ, ਜਿਹਦੇ ਵਿੱਚ ਸੱਚੇ ਭਗਤ ਪਿਤਾ ਦੀ ਆਰਾਧਨਾ ਕਿੱਦਾਂ ਕਰਨਗੇ? ਆਤਮਾ ਤੇ ਸੱਚਾਈ ਨਾਲ।
ਆਤਮਾ ਸੱਚਾਈ।
ਮੇਰੇ ਪਿਆਰਿਓ, ਜਦੋਂ ਤੁਸੀਂ ਆਰਾਧਨਾ ਕਰਦੇ ਹੋ ਤੁਹਾਡਾ ਆਤਮਾ ਤੇ ਪਰਮੇਸ਼ਰ ਦਾ ਆਤਮਾ ਇੱਕ ਹੋਣਾ ਆ। ਤੁਸੀਂ ਨੱਚੀ ਜਾਂਦੇ ਹੋ, ਉਹ ਨੱਚਦਾ ਭੁੜਕੀ ਜਾਂਦਾ, ਉਹਨੂੰ ਵੇਖਣ ਡਿਆ, ਉਹ ਫਲਾਨੇ ਨੂੰ ਵੇਖੀ ਜਾਂਦਾ, ਉਹ ਬੜਾ ਸੋਹਣਾ ਡਾਂਸ ਕਰਨ ਡਿਆ, ਉਹ ਬੜਾ ਸੋਹਣਾ ਡਾਂਸ ਕਰਨ ਡਈ। ਤੁਹਾਡਾ ਆਤਮਾ ਤੇ ਪ੍ਰਭੂ ਦਾ ਆਤਮਾ ਕਿੱਥੇ ਇੱਕ ਹੋ ਰਿਹਾ? ਤੁਸੀਂ ਤੇ ਤੁਹਾਡਾ ਆਤਮਾ ਤੇ ਮਨੁੱਖਾਂ ਦੇ ਨਾਲ ਇੱਕ ਹੋ ਰਿਹਾ, ਤੁਸੀਂ ਟੋਲੀਆਂ ਬਣਾ ਬਣਾ ਨੱਚੀ ਜਾਂਦੇ ਹੋ। ਇਸ ਕਰਕੇ ਮੇਰੇ ਪਿਆਰਿਓ, ਜੇਕਰ ਤੁਸੀਂ ਦਾਊਦ ਦੇ ਨੱਚਣ ਨੂੰ ਨਵੇਂ ਨੇਮ 'ਚ ਲੈ ਕੇ ਆਉਣਾ ਤੇ ਤੁਹਾਨੂੰ ਬਲੀ ਕਰਨ ਨੂੰ ਵੀ ਲੈ ਕੇ ਆਉਣਾ। ਤੁਸੀਂ ਹੁਣ ਬਲੀ ਦੀ ਵਾਰੀ ਆਊਗੀ ਤੇ ਕਹੋਗੇ ਬਲੀ ਕਰਨਾ ਪੁਰਾਣੇ ਨੇਮ ਦੇ ਵਿੱਚ ਹੀ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਨਵੇਂ ਨੇਮ ਦੇ ਵਿੱਚ ਇੱਕ ਆਇਤ ਮੈਨੂੰ ਲੱਭ ਕੇ ਦੇ ਦਿਓ ਆਰਾਧਨਾ ਦੇ ਵਿਸ਼ੇ 'ਚ, ਜਿੱਥੇ ਕਲੀਸਿਆ ਨੇ ਨੱਚ ਕੇ ਆਰਾਧਨਾ ਕੀਤੀ ਹੋਵੇ। ਜੇ ਖੂਨੀ ਬਲੀਦਾਨ ਪੁਰਾਣੇ ਨੇਮ ਦੇ ਵਿੱਚ ਸੀ ਤੇ ਨੱਚਣਾ ਵੀ ਪੁਰਾਣੇ ਨੇਮ ਦੇ ਵਿੱਚ ਸੀ। ਨਵੇਂ ਨੇਮ ਦੇ ਵਿੱਚ ਖੂਨੀ ਬਲੀਦਾਨ ਦੀ ਜਗ੍ਹਾ ਬੁੱਲਾਂ ਦਾ ਬਲੀਦਾਨ ਤੇ ਨੱਚਣ ਦੀ ਬਜਾਏ ਆਤਮਾ ਤੇ ਸਚਾਈ ਦੀ ਆਰਾਧਨਾ। ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਇੱਕ ਸਵਾਲ ਚੁੱਕਦੇ ਆ। ਕਿਹੜਾ ਸਵਾਲ ਪਤਾ? ਕਿ ਜੇਕਰ ਅਸੀਂ ਆਨੰਦਿਤ ਆ ਤੇ ਨੱਚਣਾ ਨਹੀਂ ਤੇ ਹੋਰ ਕੀ ਕਰਨਾ ਸੀ, ਰੋਈਏ? ਪਰ ਬਾਈਬਲ ਦਾ ਜਵਾਬ ਕੀ ਆ? ਜੇ ਤੁਸੀਂ ਆਨੰਦਿਤ ਹੋ ਤੇ ਕੀ ਕਰਨਾ? ਮੈਂ ਨਹੀਂ ਕਹਿ ਰਿਹਾ, ਬਾਈਬਲ ਕੀ ਕਹਿ ਰਹੀ ਨਵੇਂ ਨੇਮ ਦੇ ਅਨੁਸਾਰ, ਉਹ ਧਿਆਨ ਦੇ ਕੇ ਸੁਣਿਓ। ਯਕੂਬ ਪੰਜ ਦਾ ਤੇਰਾਂ ਪੜ੍ਹ ਲਓ।
ਕੀ ਤੁਹਾਡੇ ਵਿੱਚੋਂ ਕੋਈ ਦੁਖੀ ਹੈ?
ਇੱਥੇ ਲਿਖਿਆ, ਕੀ ਤੁਹਾਡੇ ਵਿੱਚੋਂ ਕੋਈ ਦੁਖੀ ਹੈ?
ਤਾਂ ਪ੍ਰਾਰਥਨਾ ਕਰੇ।
ਤੇ ਲਿਖਿਆ ਉਹ ਦੁਖੀ ਆ ਤੇ ਪ੍ਰਾਰਥਨਾ ਕਰੇ।
ਕੋਈ ਆਨੰਦ ਹੈ
ਤੇ ਜੇਕਰ ਕੋਈ ਆਨੰਦ ਵਿੱਚ ਆ ਤੇ ਉਹ ਸਤੂਤੀ ਦੇ ਵਡਿਆਈ ਦੇ ਭਜਨ ਗਾਵੇ।
ਤਾਂ ਭਜਨ ਗਾਵੇ।
ਨੱਚੇ ਨਹੀਂ ਲਿਖਿਆ ਨਵੇਂ ਨੇਮ ਦੇ ਵਿੱਚ। ਭਜਨ ਗਾਉਣਾ ਕੀ ਹੁੰਦਾ? ਜੇ ਅਸੀਂ ਆਨੰਦ ਦੇ ਵਿੱਚ ਆ, ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਆ, ਜਿੱਦਾਂ ਕਿ ਬਹੁਤ ਸਾਰੇ ਸੌਂਗ ਆ, ਮੈਂ ਤੇਰੀਆਂ ਭਲਾਈਆਂ ਦਾ ਸ਼ੁਕਰਗੁਜ਼ਾਰ ਹਾਂ ਖੁਦਾ। ਜੇ ਦੁਖੀ ਹੋ ਤੇ ਪ੍ਰਾਰਥਨਾ ਕਰਨਾ, ਜੇ ਆਨੰਦ ਵਿੱਚ ਹੋ ਤੇ ਪ੍ਰਭੂ ਦੀ ਵਡਿਆਈ ਦੇ ਭਜਨ ਗਾਉਣਾ। ਹਾਲੇਲੂਇਆ। ਮੈਂ ਆਸ਼ਾ ਕਰਦਾ ਇਹ ਗੱਲ ਤੁਸੀਂ ਸਮਝੋਗੇ। ਕਮੈਂਟ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਜ਼ਰੂਰ ਸੁਣ ਲਿਓ। ਜੈ ਮਸੀਹ ਦੀ। ਗੋਡ।